ਬਹੁਤ ਹੀ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਸਾਰੀਆਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਆ, ਮੋਗੇ ਸ਼ਹਿਰ ਦੇ ਵਿੱਚ ਗੁਰਦੁਆਰਾ ਗੁਰੂ ਰਾਮਦਾਸ ਕੱਚਾ ਦਸਾਂਝ ਰੋਡ ਸ਼ਹੀਦ ਭਗਤ ਸਿੰਘ ਨਗਰ ਵਿਖੇ ਅਠਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਆ, ਜਿਸ ਵਿੱਚ ਸਹਿਜ ਪਾਠ ਦੇ ਭੋਗ ਤੋਂ ਉਪਰੰਤ ਗੁਰਮਤਿ ਵਿਚਾਰਾਂ, ਕਥਾ ਕੀਰਤਨ ਵਿਚਾਰ ਹੋਵੇਗੀ। ਤੇ ਇਸ ਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਿਛਲੇ ਸਮੇਂ ਤੋਂ ਬੱਚਿਆਂ ਨੂੰ ਨਸ਼ਿਆਂ ਤੋਂ ਕਿਵੇਂ ਦੂਰ ਕਰੀਏ। ਸਾਨੂੰ ਇਹ ਸੌਖਾ ਤਰੀਕਾ ਲੱਗਾ। ਉਸ ਦੇ ਸੰਬੰਧ ਵਿੱਚ ਅਸੀਂ ਸ਼ਹੀਦੀ ਗੁਰਪੁਰਬ ਵਾਲੇ ਦਿਨ ਬੱਚਿਆਂ ਵਿੱਚ ਉਤਸ਼ਾਹ ਪੈਦਾ ਕਰਨ ਵਾਸਤੇ ਗੁਰਬਾਣੀ ਕੰਠ ਮੁਕਾਬਲੇ ਰੱਖੇ ਆ, ਜਿਸ ਵਿੱਚ ਪਹਿਲੀ ਕਲਾਸ ਤੋਂ ਲੈ ਕੇ ਛੇਵੀਂ ਕਲਾਸ ਤੱਕ ਤੇ ਸੱਤਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ, ਇਹਦੇ ਵਿੱਚ ਅਸੀਂ ਦੋ ਗਰੁੱਪ ਬਣਾ ਰਹੇ ਹਾਂ, ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ। ਤੇ ਇਹਦੇ ਵਿੱਚ ਜਿਹੜੇ ਪਹਿਲੀ ਤੋਂ ਲੈ ਕੇ ਛੇਵੀਂ ਤੱਕ ਬੱਚੇ, ਉਹਦੇ ਵਿੱਚ ਅਸੀਂ ਰੱਖਿਆ ਵੀ ਜਪਜੀ ਸਾਹਿਬ ਕੰਠ ਕੀਤਾ ਜਾਵੇ, ਸ਼ੁੱਧ ਗੁਰਬਾਣੀ ਜਪਜੀ ਸਾਹਿਬ ਕੰਠ ਮੁਕਾਬਲਾ। ਅਤੇ ਛੇਵੀਂ ਤੋਂ ਲੈ ਸੱਤਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਉਹਦੇ ਵਿੱਚ ਅਸੀਂ ਰੱਖਿਆ ਬੱਚਿਆਂ ਦਾ ਜਪਜੀ ਸਾਹਿਬ ਅਤੇ ਰਹਿਰਾਸ ਕੰਠ ਅਤੇ ਸ਼ੁੱਧ ਮੁਕਾਬਲਾ। ਤੇ ਇਹਦੇ ਨਾਲ ਨਾਲ ਹੀ ਸਿਹਤ ਵਾਸਤੇ, ਤੰਦਰੁਸਤੀ ਵਾਸਤੇ ਤੇ ਰੱਸੀ ਰੱਸਾ ਕਸ਼ੀ ਮੁਕਾਬਲੇ ਰੱਖੇ ਆ, ਉਹ ਵੀ ਉਸੇ ਦਿਨ ਹੀ ਕਰਾਏ ਜਾਣਗੇ। ਸੋ ਇਹਦੇ ਨਾਲ ਨਾਲ ਅਸੀਂ ਇੱਕ ਹੋਰ ਉਪਰਾਲਾ ਕਰਨਾ ਚਾਹੁੰਦੇ ਸੀਗੇ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਕਿ ਸਾਰੇ ਬੱਚਿਆਂ ਵਾਸਤੇ ਦਸਤਾਰਾਂ ਦੀ ਕੋਈ ਸੇਵਾ ਵੀਰ ਕਰ ਸਕਦਾ ਹੋਵੇ ਤੇ ਸਾਰੇ ਬੱਚਿਆਂ ਨੂੰ ਦਸਤਾਰਾਂ ਦਿੱਤੀਆਂ ਜਾਣ, ਤਾਂ ਕਿ ਜਿਹੜਾ ਬੱਚਾ ਹੁਣ ਤੁਸੀਂ ਇਸ ਸਮੇਂ ਦੇ ਵਿੱਚ ਵੇਖ ਲਓ, ਬਹੁਤ ਘੱਟ ਮੁੰਡੇ ਨੌਜਵਾਨ ਵੀਰ ਆ ਜਿਨ੍ਹਾਂ ਦੇ ਦਸਤਾਰ ਬੰਨ੍ਹੀ ਤੇ ਨਸ਼ਾ ਕਰਦੇ ਆ, ਪਰ ਜ਼ਿਆਦਾਤਰ ਜਿਹੜੇ ਘੋਨੇ ਮੋਨੇ ਬੱਚੇ ਆ ਉਹ ਨਸ਼ਾ ਜ਼ਿਆਦਾ ਕਰ ਰਹੇ। ਤੇ ਜੇ ਇੱਕ ਪੀੜ੍ਹੀ ਆਪਣੀ ਜਿਹੜੀ ਪੰਦਰਾਂ ਤੋਂ ਪੱਚੀ ਸਾਲ ਤੱਕ ਸੀ ਉਹ ਨਸ਼ਿਆਂ ਦੇ ਵਿੱਚ ਰੁੜ ਚੁੱਕੀ ਆ। ਜੇ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਬਹੁਤ ਸਾਰੇ ਵੀਰਾਂ ਦਾ ਨਸ਼ਾ ਛਡਾਤਾ ਸੀਗਾ, ਉਹਨਾਂ ਦੇ ਕਹਿਣ ਤੇ ਗੁਰੂ ਦੇ ਬਚਨਾਂ ਅਨੁਸਾਰ ਜੋ ਉਹਨਾਂ ਨੇ ਬਚਨ ਬੋਲੇ ਤੇ ਬਹੁਤ ਸਾਰੇ ਵੀਰ ਨਸ਼ਾ ਛੱਡ ਗਏ ਸੀ। ਪਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੁਝ ਵੀਰ ਉਹਦੇ ਵਿੱਚੋਂ ਬਚ ਸਕਦੇ ਆ, ਪਰ ਇਸ ਰਾਹ ਤੋਂ ਮੁੜਨਾ ਬੜਾ ਔਖਾ। ਤੇ ਸਾਡੇ ਕੋਲੇ ਇੱਕ ਸਮਾਂ ਹੈਗਾ, ਅੱਜ ਸਾਡੇ ਕੋਲੇ ਜਿਹੜੀ ਪਨੇਰੀ ਆ, ਸਾਡੇ ਬੱਚੇ ਜਿਹੜੇ ਜਨਰੇਸ਼ਨ ਸਾਡੀ, ਉਹਨੂੰ ਬਚਾਉਣ ਵਾਸਤੇ ਸਾਡੇ ਕੋਲੇ ਇੱਕ ਉਪਰਾਲਾ ਹੈਗਾ ਕਿ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਲਈਏ। ਬਹੁਤ ਸਾਰੇ ਗ੍ਰੰਥੀ ਸਿੰਘ ਵੀਰ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦੇ ਰਹੇ ਆ, ਸੰਗਤ ਨੂੰ ਵੀ ਦੇ ਰਹੇ ਆ, ਤੇ ਉਹ ਅਸੀਂ ਤਕਰੀਬਨ ਵੀਹ ਇੱਕੀ ਸਿੰਘਾਂ ਨੂੰ ਪਿਛਲੇ ਸਮੇਂ ਦੇ ਵਿੱਚ ਸਨਮਾਨ ਵੀ ਦਿੱਤਾ, ਦੇ ਕੇ ਆਏ ਆ।
ਤੇ ਐਸ ਜਿਹੜਾ ਅਸੀਂ ਅਠਾਈ ਦਸੰਬਰ ਦਾ ਰੱਖਿਆ ਪ੍ਰੋਗਰਾਮ, ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਸਾਡੇ ਮੋਗੇ ਸ਼ਹਿਰ ਦੇ ਰਹਿਣ ਵਾਲੇ ਦਰਸ਼ਨ ਸਿੰਘ ਜੀ ਕਲਸੀ, ਇੱਥੇ ਅਸੀਂ ਉਹਨੂੰ ਦਿੱਲੀ ਵਾਲੇ ਕਹਿੰਦੇ ਸੀਗੇ, ਉਹਨਾਂ ਨੇ ਵੀ ਮਾਇਆ ਭੇਜੀ ਆ ਵੀ ਬੱਚਿਆਂ ਦਾ ਮਾਣ ਸਨਮਾਨ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਜੋ ਵੀ ਤੁਸੀਂ ਮਾਇਆ ਦੀ ਲੋੜ ਹੋਵੇ ਸਾਨੂੰ ਦੱਸਿਓ। ਉਹਨਾਂ ਨੇ ਮਾਇਆ ਵੀ ਭੇਜੀ ਆ ਤੇ ਉਹ ਅਸੀਂ ਮਾਇਆ ਵੀ ਐਤਕੀ ਦੇ ਰਹੇ ਹਾਂ ਬੱਚਿਆਂ ਨੂੰ। ਤੇ ਹੋਰ ਵੀ ਬਹੁਤ ਵੀਰਾਂ ਨੇ ਸਾਨੂੰ ਕਿਹਾ ਸੀਗਾ। ਤੇ ਇਹਦੇ ਨਾਲ ਨਾਲ ਅਸੀਂ ਹੁਣ ਇੱਕ ਬੇਨਤੀ ਕਰਨੀ ਚਾਹੁੰਦੇ, ਜੇ ਕੋਈ ਵੀਰ ਜਾਂ ਕੋਈ ਮੋਗੇ ਪੰਜਾਬ ਦਾ, ਮੋਗੇ ਸ਼ਹਿਰ ਦਾ ਜਾਂ ਕੋਈ ਪੰਜਾਬ ਦਾ ਜਾਂ ਕੋਈ ਜਥੇਬੰਦੀ ਜਾਂ ਕੋਈ ਐਨ ਆਰ ਆਈ ਵੀਰ, ਸਾਡੇ ਦੋ ਚਾਰ ਸਿੰਘ ਰਲ ਕੇ ਤੇ ਅਸੀਂ ਬੱਚਿਆਂ ਦੇ ਦਸਤਾਰਾਂ ਬਣਾਉਣੀਆਂ ਚਾਹੁੰਦੇ ਹਾਂ। ਦਸਤਾਰਾਂ ਵਾਲੇ ਬੱਚੇ ਪੈਦਾ ਹੋ ਜਾਣ ਤੇ ਬੜੀ ਵਧੀਆ ਗੱਲ ਆ। ਦਸਤਾਰ ਬੰਨ੍ਹਣ ਲੱਗ ਜਾਣਗੇ ਹੌਲੀ ਹੌਲੀ, ਫਿਰ ਉਹ ਕੇਸ ਵੀ ਰੱਖ ਲੈਣਗੇ। ਤੇ ਇਹ ਬਹੁਤ ਵੱਡਾ ਉਪਰਾਲਾ, ਤੇ ਕੋਸ਼ਿਸ਼ ਕਰਿਓ ਇਸ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੇ ਬਹੁਤ ਸਾਰੇ ਵੀਰਾਂ ਕੋਲ ਚਲੀ ਜਾਵੇ, ਤਾਂ ਉਹਦੇ ਵਿੱਚੋਂ ਕੁਝ ਨਾ ਕੁਝ ਵੀਰ ਨਿਕਲ ਸਕਦੇ ਆ ਸੇਵਾ ਕਰਨ ਵਾਸਤੇ। ਤੇ ਅਸੀਂ ਇਹ ਬੱਚਿਆਂ ਦਾ ਮੁਕਾਬਲਾ ਰੱਖਿਆ ਅਠਾਈ ਤਰੀਕ ਦਾ, ਅਠਾਈ ਦਸੰਬਰ ਦਾ, ਤੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਅਸੀਂ ਇਹ ਪ੍ਰੋਗਰਾਮ ਰੱਖਿਆ। ਤੇ ਕੋਸ਼ਿਸ਼ ਕਰਿਓ ਸਾਰੇ ਵੀਰ ਵੀਡੀਓ ਸੁਣ ਕੇ, ਤੇ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਉਪਰਾਲਾ ਕਰ ਰਹੇ। ਬੱਚੇ ਜਿਹਦੇ ਵੀ ਹੈਗੇ ਆ, ਉਹ ਆਪਾਂ ਐ ਨਹੀਂ ਸਮਝਣਾ ਵੀ ਤਾਂ ਕਿਸੇ ਦੇ ਬੱਚੇ ਆ। ਕਿਸੇ ਦੇ ਬੱਚੇ ਵੀ ਜੇ ਨਸ਼ਾ ਕਰਨ ਲੱਗੇ ਤਾਂ ਸਾਡੇ ਬੱਚੇ ਲੱਗ ਸਕਦੇ ਆ। ਇਸ ਕਰਕੇ ਸਾਡਾ ਸਾਰਿਆਂ ਵੀਰਾਂ ਦਾ ਫਰਜ਼ ਬਣਦਾ, ਪੰਜਾਬੀ ਵੀਰਾਂ ਦਾ, ਕਿ ਆਪਾਂ ਆਉਣ ਵਾਲੀ ਜਿਹੜੀ ਸਾਡੀ ਪਨੀਰੀ ਆ ਉਹਨੂੰ ਸਾਂਭ ਲਈਏ। ਤੇ ਪਨੀਰੀ ਸਾਂਭਣ ਵਾਸਤੇ ਅਸੀਂ ਪਿਛਲੇ ਸਮਾਂ ਤੋਂ ਉਪਰਾਲੇ ਕਰ ਰਹੇ ਹਾਂ ਤੇ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।